ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਅਰੇ ਰਣਧੀਰ ਜੀ ਕਾ ਜੈ ਸ਼੍ਰੀ ਰਾਮ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਬਿੰਦਰਪਾਲ। ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਕਾਂਗਰਸ ਦਾ ਹਾਲ ਹੈ ਉਸ ਤੋਂ ਕੋਈ ਵੀ ਅਣਜਾਣ ਨਹੀਂ ਹੈ ਤੇ ਸਭ ਕਾਂਗਰਸ ਦੇ ਜੋ ਇਸ ਹਾਲ ਤੇ ਚਿੰਤਾ ਜ਼ਾਹਰ ਕਰ ਰਿਹਾ ਹੈ ਤੇ ਇਸ ਦੇ ਨਾਲ ਹੀ ਜੋ ਕਾਂਗਰਸ ਦੇ ਆਗੂ ਨੇ ਨਵਜੋਤ ਸਿੰਘ ਸਿੱਧੂ, ਉਹ ਵੀ ਇਸ ਤੋਂ ਚਿੰਤਾਗ੍ਰਸਤ ਨੇ ਤੇ ਉਹਨਾਂ ਨੇ ਸੋਸ਼ਲ ਮੀਡੀਆ ਪੋਸਟ ਦੇ ਰਾਹੀਂ ਹਿਮਾਚਲ ਪ੍ਰਦੇਸ਼ ਦੇ ਹਾਲ ਤੇ ਆਪਣੀ ਚਿੰਤਾ ਜ਼ਾਹਿਰ ਕਰਦੇ ਹੋਏ ਲਿਖਿਆ ਹੈ ਕਿ ਕਾਂਗਰਸ ਨੂੰ ਇਸ ਘਟਨਾਕ੍ਰਮ ਤੋਂ ਚਿੰਤਨ ਕਰਨ ਦੀ ਲੋੜ ਹੈ ਤੇ ਪਾਰਟੀ ਦੇ ਵਿੱਚੋਂ ਜੋ ਉਹ ਲੋਕ ਨੇ ਜੋ ਪਾਰਟੀ ਦਾ ਨੁਕਸਾਨ ਕਰ ਰਹੇ ਨੇ ਉਹਨਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ ਤੇ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਉਣ ਦੀ ਵੀ ਲੋੜ ਹੈ। ਨਵਜੋਤ ਸਿੰਘ ਸਿੱਧੂ ਆਪਣੀ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਇਹ ਲਿਖਦੇ ਨੇ ਕਿ ਹਿਮਾਚਲ ਦਾ ਘਟਨਾਕ੍ਰਮ ਕਾਂਗਰਸ ਨੂੰ ਚਿੰਤਾ ਕਰਨ ਦੇ ਲਈ ਮਜਬੂਰ ਕਰ ਰਿਹਾ ਹੈ ਤੇ ਕਾਂਗਰਸ ਨਾਲ ਵਫਾ ਕਰਨ ਵਾਲੇ ਹਿਮਾਇਤੀ ਤੇ ਪਿੱਠ 'ਚ ਛੁਰਾ ਮਾਰਨ ਵਾਲੇ ਜੈਚੰਦਾਂ ਦੇ ਵਿੱਚ ਫਰਕ ਸਮਝਣ ਦੀ ਲੋੜ ਹੈ। ਤੇ ਨਾਲ ਹੀ ਉਹਨਾਂ ਲਿਖਿਆ ਹੈ ਕਿ ਉਹ ਬਹਿਰੂਪੀਏ ਜੋ ਵੱਡੇ ਵੱਡੇ ਅਹੁਦਿਆਂ ਤੇ ਬੈਠ ਕੇ ਅੰਦਰੋਂ ਹੀ ਅੰਦਰੋਂ ਈ ਡੀ, ਸੀ ਬੀ ਆਈ ਤੇ I T ਵਰਗੀਆਂ ਏਜੰਸੀਆਂ ਤੋਂ ਦਬਾਅ ਹੇਠ ਆ ਕੇ ਪਾਰਟੀ ਨੂੰ ਖਤਮ ਕਰਨ ਦੇ ਵਿੱਚ ਲੱਗੇ ਹੋਏ ਨੇ ਤੇ ਕੁਝ ਲੋਕ ਨਗਦ ਨਾਰਾਇਣ ਦੇ ਧੱਕੇ ਚੜ੍ਹ ਕੇ ਕਾਂਗਰਸ ਦੇ ਵਿੱਚ ਨੇ ਤੇ ਕਠਪੁਤਲੀ ਵਿਰੋਧੀਆਂ ਦੀ ਬਣ ਜਾਂਦੇ ਨੇ ਤੇ ਮਤਲਬ ਸਾਈਆਂ ਕਿਤੇ ਤੇ ਵਧਾਈਆਂ ਕਿਤੇ। ਉਹ ਅੱਗੇ ਲਿਖਦੇ ਨੇ ਕਿ ਨੁਕਸਾਨ singhvi ਸਾਹਿਬ ਦਾ ਨਹੀਂ, ਨੁਕਸਾਨ ਬਲਕਿ ਇਸ ਤੋਂ ਕਿਤੇ ਵੱਡਾ ਹੈ ਤੇ ਪਾਰਟੀ ਨੂੰ ਅਜਿਹੇ ਜੈਚੰਦਾਂ ਤੋਂ ਮੁਕਤ ਕਰਦੇ ਹੋਏ ਇਹਨਾਂ ਨੂੰ ਬਾਹਰ ਦਾ ਰਸਤਾ ਵਿਖਾਉਣਾ ਚਾਹੀਦਾ ਹੈ ਤੇ ਇਹਨਾਂ ਦਾ ਕੀਤਾ ਹੋਇਆ ਨੁਕਸਾਨ ਹੈ ਜੋ ਉਹ ਸਦਾ ਰਿਸਦਾ ਹੈ ਤੇ ਪਾਰਟੀ ਦੀ ਆਤਮਾ ਤੇ ਹੋਂਦ ਤੇ ਵਾਰ-ਵਾਰ ਆਘਾਤ ਕਰਦਾ ਹੈ ਤੇ ਲੋਹੇ ਨੂੰ ਲੋਹਾ ਕੱਟਦਾ ਹੈ ਤੇ ਅੱਗ ਨੂੰ ਅੱਗ, ਤੇ ਜਦੋਂ ਸੱਪ ਡੰਗ ਮਾਰਦਾ ਹੈ ਤਾਂ ਉਸ ਦਾ ਐਂਟੀਡੋਜ਼ ਵੀ ਸੱਪ ਦਾ ਵਿਸ਼ਾ ਹੁੰਦਾ ਹੈ ਤੇ ਕਾਂਗਰਸ ਦੇ ਵਰਕਰ ਦਾ ਸਿਰ ਉੱਚਾ ਕਰਨ ਦੇ ਲਈ ਵਫਾਦਾਰੀ ਨੂੰ ਇੱਜ਼ਤ ਦੇਣ ਦੀ ਲੋੜ ਹੈ ਤੇ ਦਗਾਬਾਜ਼ਾਂ ਨੂੰ ਦੰਡ ਦੇਣ ਦੀ ਲੋੜ ਹੈ। ਤੇ ਇਸ ਦੇ ਨਾਲ ਹੀ ਨਵਜੋਤ ਸਿੰਘ ਸਿੱਧੂ ਨੇ ਜੋ ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਕਾਂਗਰਸ ਦਾ ਹਾਲ ਹੈ, ਜੋ ਘਟਨਾਕ੍ਰਮ ਹੈ, ਜੋ ਤਾਜ਼ਾ ਸਥਿਤੀ ਹੈ, ਉਸ ਤੇ ਆਪਣੀ ਚਿੰਤਾ ਜ਼ਾਹਿਰ ਕਰ ਰਹੇ ਨੇ ਤੇ ਉਹਨਾਂ ਦੀ ਜੋ ਚਿੰਤਾ ਹੈ ਉਸ ਦੇ ਨਾਲ ਉਹ ਕਾਂਗਰਸ ਨੂੰ ਵੀ ਆਗਾਹ ਕਰ ਰਹੇ ਨੇ ਕਿ ਜੋ ਪਾਰਟੀ ਦਾ ਲੋਕ ਨੁਕਸਾਨ ਕਰ ਰਹੇ ਨੇ ਉਹਨਾਂ ਨੂੰ ਬਾਹਰ ਦਾ ਰਸਤਾ ਵਿਖਾਉਣ ਦੀ ਲੋੜ ਹੈ ਤੇ ਉਹਨਾਂ ਇਹ ਤਾਕੀਦ ਕੀਤੀ ਹੈ ਪਾਰਟੀ ਨੂੰ, ਕਿਤੇ ਨਾ ਕਿਤੇ ਇਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਜੋ ਲੋਕ ਪਾਰਟੀ ਦਾ ਨੁਕਸਾਨ ਕਰ ਰਹੇ ਨੇ ਉਹਨਾਂ ਨੂੰ ਬਾਹਰ ਦਾ ਰਸਤਾ ਵਿਖਾਉਣ ਦੀ ਤੇ ਜੋ ਲੋਕ ਪਾਰਟੀ ਦੇ ਵਫਾਦਾਰ ਨੇ ਉਹਨਾਂ ਨੂੰ ਇੱਜ਼ਤ ਦੇਣ ਦੀ ਵੀ ਲੋੜ ਹੈ।